Waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਕੁਝ ਕੁ ਪੰਕਤੀਆਂ ਆਪ ਜੀ ਦੇ ਸਾਹਮਣੇ ਸਾਂਝੀਆਂ ਕਰਾਂਗੇ ਅਤੇ ਉਹਨਾਂ ਦੇ ਅਰਥ ਭਾਵ ਵੀ ਆਪ ਜੀ ਦੇ ਸਾਹਮਣੇ ਰੱਖਾਂਗੇ। ਸੋ ਪਾਤਸ਼ਾਹ ਜੀ ਆਖਦੇ ਹਨ, ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਥਾਉ ਨਾ ਪਾਇਨ ਕੁੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਭਾਵ ਗੁਰੂ ਸਾਹਿਬ ਜੀ ਆਖਦੇ ਹਨ, ਹੇ ਨਾਨਕ, ਸਿਰਜਣਹਾਰ waheguru ਨੇ ਜੀ ਪੈਦਾ ਕਰਕੇ ਉਹਨਾਂ ਦੇ ਲੇਖੇ ਹਿਸਾਬ ਲੈਣ ਲਈ ਧਰਮਰਾਜ ਨੂੰ ਬਿਠਾਇਆ ਹੋਇਆ ਹੈ। ਉੱਥੇ ਸੱਚ ਦੀ ਕਸਵੱਟੀ ਉੱਤੇ ਸੱਚੇ ਹੀ ਨਿਬੜਦੇ ਹਨ, ਝੂਠੇ ਪਾਪੀਆਂ ਨੂੰ ਵੱਖਰਾ ਕੱਢ ਦਿੱਤਾ ਜਾਂਦਾ ਹੈ, ਅਰਥਾਤ ਉਹਨਾਂ ਨੂੰ ਕੋਈ ਥਾਂ ਨਹੀਂ ਮਿਲਦੀ, ਸਗੋਂ ਉਹਨਾਂ ਦਾ ਮੂੰਹ ਕਾਲਾ ਕਰਕੇ ਨਰਕਾਂ ਨੂੰ ਭੇਜ ਦਿੱਤਾ ਜਾਂਦਾ ਹੈ। ਉੱਥੋਂ ਦਾ ਮਤਲਬ ਹੈ ਕਿ ਅੱਗੇ ਜਾਂ ਫਿਰ ਅਗਲਾ ਲੋਕ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਭਾਵ ਅੱਗੇ ਭਾਵ ਪਰਲੋਕ ਵਿੱਚ ਮਨੁੱਖ ਦੀ ਕਰਨੀ ਕਮਾਈ ਅਤੇ ਕੀਰਤ ਹੀ ਵਾਚੀ ਜਾਂਦੀ ਹੈ ਅਤੇ ਬਹਾ ਕੇ ਲੇਖਾ ਸਮਝਾ ਕੇ ਕੀਤਾ ਜਾਂਦਾ ਹੈ। ਭਾਵ ਇਨਸਾਨ ਨੂੰ, ਜੋ ਕਿ ਇਨਸਾਨ ਦੀ ਆਤਮਾ ਹੈ, ਉਹਨੂੰ ਬਿਠਾ ਕੇ ਉਹਦਾ ਲੇਖਾ ਕੀਤਾ ਜਾਂਦਾ ਹੈ। ਐਵੇਂ ਜ਼ਬਰਦਸਤੀ ਜਾਂ ਲਿਹਾਜ਼ ਜਾਂ ਵਿਤਕਰਾ ਨਹੀਂ ਕੀਤਾ ਜਾਂਦਾ। ਸਭ ਨੂੰ ਉਸ ਲੋਕ ਦੇ ਵਿੱਚ ਇਕੁਅਲ ਸਮਝਿਆ ਜਾਂਦਾ ਹੈ, ਇੱਕ ਸਮਾਨ ਹੀ ਸਮਝਿਆ ਜਾਂਦਾ ਹੈ। ਜਦੋਂ ਅੱਗੇ ਲੇਖਾ ਹਿਸਾਬ ਕਿਤਾਬ ਹੁੰਦਾ ਹੈ ਤਾਂ ਉਸ ਵੇਲੇ ਕੀਤੇ ਹੋਏ ਚੰਗੇ ਜਾਂ ਮਾੜੇ ਕਰਮ ਅਨੁਸਾਰ ਹੀ ਮਨੁੱਖ ਦੀ ਰੂਹ ਨੂੰ ਦੰਡ ਮਿਲਦਾ ਹੈ। ਅਤੇ ਜੇ ਅਗਰ ਮਨੁੱਖ ਦੀ ਰੂਹ ਨੇ ਚੰਗੇ ਕਰਮ ਕੀਤੇ ਹਨ ਤੇ ਉਸ ਦੇ ਨਾਲ ਚੰਗਾ ਵਰਤਾਰਾ ਹੁੰਦਾ ਹੈ। ਅਗਰ ਉਸਨੇ ਮਾੜੇ ਕਰਮ ਕੀਤੇ ਹੁੰਦੇ ਹਨ ਤੇ ਉਸ ਦੇ ਨਾਲ ਮਾੜਾ ਵਰਤਾਰਾ ਕੀਤਾ ਜਾਂਦਾ ਹੈ। ਆਪ ਸਭ ਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।